ਭਾਈ ਅੰਮ੍ਰਿਤਪਾਲ ਕਿਸੇ ਨੂੰ ਪਤਾ ਕਿੱਥੋਂ ਆਇਆ ਹੈ, ਕਿਉਂ ਆਇਆ ਹੈ? 32, 33, 34 ਸਾਲ ਦੀ ਉਮਰ ਹੈ, ਇੰਨੇ ਸਾਲ ਕਿੱਥੇ ਸੀ? ਉਦੋਂ ਦਾ ਸਿੱਖ ਹੈ ਨਹੀਂ ਸੀ, ਉਦੋਂ ਸ਼ੇਵ ਕੀਤੇ ਸੀ, ਬਾਲ ਕੱਟੇ ਸੀ, ਤੇ ਇੱਕਦਮ ਹਵਾਈ ਜਹਾਜ਼ ਤੋਂ ਉਤਰਦਾ, ਸਾਰਾ ਕੁਝ ਤਿਆਰ ਹੁੰਦਾ ਹੈ, ਉਹਨੂੰ 15-20 ਦਿਨ ਬਾਅਦ ਅੰਮ੍ਰਿਤ ਛਕਾ ਦਿੰਦੇ ਆ। ਉਹਦੇ ਬਾਅਦ ਪ੍ਰਚਾਰ ਸ਼ੁਰੂ ਕਰਾਉਂਦਾ ਹੈ, ਬਹਾਨਾ ਲਾਇਆ ਕਿ ਮੈਂ ਸਿੱਖੀ ਦਾ ਪ੍ਰਚਾਰ ਕਰਨਾ ਹੈ। ਬਹੁਤ ਵਧੀਆ ਗੱਲ ਹੈ, ਜਿਹੜਾ ਵੀ ਸਿੱਖੀ ਦਾ ਪ੍ਰਚਾਰ ਕਰੂਗਾ, ਅੰਮ੍ਰਿਤ ਪ੍ਰਚਾਰ ਕਰੂਗਾ, ਸਾਰੇ ਨਾਲ ਹੈ। ਨਸ਼ੇ ਦੇ ਖਿਲਾਫ ਬੋਲਣਗੇ, ਸਾਰੇ ਨਾਲ ਹੈ। ਬੋਲਦੇ ਬੋਲਦੇ ਫਿਰ ਕਹਿੰਦੇ ਮੈਂ ਦੇਸ਼ ਦਾ ਸੰਵਿਧਾਨ ਨਹੀਂ ਮੰਨਦਾ। ਉਹਦੇ ਬਾਅਦ ਖਾਲਿਸਤਾਨ ਤੇ ਆ ਜਾਂਦਾ ਤੇ ਉਹਦੇ ਬਾਅਦ ਉਹਨੂੰ ਲੈ ਕੇ ਚਲੇ ਜਾਂਦੇ ਆ ਡਿਬਰੂਗੜ੍ਹ ਜੇਲ੍ਹ, ਤੇ ਡਿਬਰੂਗੜ੍ਹ ਜੇਲ੍ਹ ਚੋਂ ਇਲੈਕਸ਼ਨ ਆ ਜਾਂਦਾ, ਉਹਨੂੰ ਉਮੀਦਵਾਰ ਬਣਾ ਕੇ ਵਾਪਸ ਇੱਥੇ ਲਿਆਂਦਾ ਜਾਂਦਾ। ਆਹ ਸਵਾਲ ਹੈ। ਹੁਣ ਮੈਂ ਇੱਕ ਹੋਰ ਦੱਸਾਂ, ਤੁਸੀਂ ਅਕਾਲੀ ਵਰਕਰ ਬੈਠੇ ਆ, ਤੁਹਾਡੇ ਤੇ ਕੋਈ ਪਰਚਾ ਹੋਏ ਤੇ ਵਕੀਲ ਕਾਂਗਰਸੀ ਕਰੋਗੇ ਕਿ akalidal ਦੇ ਸੰਬੰਧ ਨਾਲ ਕਰੋਗੇ? akalidal ਦਾ ਕਰੋਗੇ ਨਾ। ਹੁਣ ਆ ਭਾਈ ਅੰਮ੍ਰਿਤਪਾਲ ਦਾ ਵਕੀਲ ਕੌਣ ਹੈ? ਕੌਣ ਹੈ? ਆ ਖਾਲਸਾ ਉੱਥੋਂ ਆਪਣਾ ਬਰਨਾਲੇ ਵਾਲਾ, ਆਰਐਸਐਸ ਦਾ ਮਾਲਵੇ ਜ਼ੋਨ ਦਾ ਹੈੱਡ, ਉਹ ਵਕੀਲ ਹੈ। ਉਹ ਜਾ ਕੇ ਡਿਬਰੂਗੜ੍ਹ ਜੇਲ੍ਹ ਜਾਂਦਾ ਤੇ ਉਹ ਬਿਆਨ ਦਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਰਹੇ ਹੈ। ਮੈਨੂੰ ਕਈ ਲੋਕ ਕਹਿੰਦੇ ਸਵਾਲ ਆਪਾਂ ਸਮਝਦੇ ਕਿਉਂ ਨਹੀਂ ਹੈ? ਆ ਤਾਕਤਾਂ ਕਮਜ਼ੋਰ ਕਰਨ ਵਾਸਤੇ ਤੁਹਾਨੂੰ ਆਈਆਂ, ਤੁਹਾਡੀ ਪਾਰਟੀ ਨੂੰ, ਜਥੇਬੰਦੀ ਨੂੰ ਖਤਮ ਕਰਨ ਵਾਸਤੇ। ਉਹਨੂੰ ਪਤਾ ਹੈ ਕਿ ਕੌਮ ਦੀ ਜਥੇਬੰਦੀ ਅਕਾਲੀ, ਸ਼੍ਰੋਮਣੀ akalidal ਹੈ। akalidal ਮੇਰੀ ਜਾਇਦਾਦ ਨਹੀਂ ਹੈ, ਸੇਖੋਂ ਸਾਹਿਬ ਦੀ ਜਾਇਦਾਦ ਨਹੀਂ ਹੈ, ਵਿਰਸੇ ਦੀ ਜਾਇਦਾਦ ਨਹੀਂ ਹੈ, ਤੁਹਾਡੀ ਜਾਇਦਾਦ ਹੈ। 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਸ਼੍ਰੋਮਣੀ akalidal ਨੂੰ ਆਪਣੇ ਬਜ਼ੁਰਗਾਂ ਨੇ 103 ਸਾਲ ਪਹਿਲੇ ਬਣਾਇਆ, ਕਿਉਂਕਿ ਉਹ ਪਹਿਲੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ। ਮਹੰਤ ਬੇਅਦਬੀ ਕਰਦੇ ਸੀ, ਆਪਣੇ ਬਜ਼ੁਰਗਾਂ ਨੇ ਉਹਨਾਂ ਨੂੰ ਭਜਾ ਕੇ ਕੱਢਿਆ ਗੁਰੂ ਘਰਾਂ ਚੋਂ, ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਜਦੋਂ ਬਣਾਈ, ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ, ਜੇ ਅੱਗੇ ਤੋਂ ਪੰਗੇ ਪੈਣ ਕੋਈ ਲੜਨ ਵਾਲੀ ਫੌਜ ਚਾਹੀਦੀ ਹੈ। ਇੱਕ ਮਹੀਨੇ ਬਾਅਦ ਸ਼੍ਰੋਮਣੀ akalidal ਬਣਾਇਆ। ਉਹ ਉਸ ਨੂੰ ਤਾਂ ਕਹਿੰਦੇ ਆ ਪੰਥਕ ਹੈ ਨਹੀਂ।
ਅੱਛਾ, ਇੱਕ ਹੋਰ ਗੱਲ, ਤੁਸੀਂ ਹੈਰਾਨੀ ਦੀ ਗੱਲ ਹੈ, ਭਾਈ ਅੰਮ੍ਰਿਤਪਾਲ ਤੇ NSA ਦਾ ਪਰਚਾ ਦਿੱਤਾ ਝਾੜੂ ਵਾਲਿਆਂ ਨੇ, ਉਧਰ ਭੇਜਿਆ ਝਾੜੂ ਵਾਲਿਆਂ ਨੇ, ਉਹਨਾਂ ਦੇ ਖਿਲਾਫ ਤਾਂ ਬੋਲਦੇ ਨਹੀਂ, ਨਾ BJP ਦੇ ਖਿਲਾਫ ਬੋਲਣ। ਨਿਸ਼ਾਨਾ ਸਾਰਿਆਂ ਦਾ ਆਪਣਾ। ਕਿਉਂ? ਉਹਨਾਂ ਨੇ ਦੇਖਿਆ ਕੱਲਿਆ ਨਹੀਂ ਆ, ਸਾਰੇ ਜਿੰਨੇ 13 ਦੇ ਇਹਨਾਂ ਲੜਾਏ ਆ, ਸਾਰੇ ਇਕੱਠੇ ਲੜ ਰਹੇ ਆ ਤੁਹਾਡੀ ਵੋਟ ਤੋੜਨ ਵਾਸਤੇ, ਤੁਹਾਡੀ ਤਾਕਤ ਕਮਜ਼ੋਰ ਕਰਨ ਵਾਸਤੇ। ਦੂਜੀ ਗੱਲ ਕਹਿੰਦੇ ਆ ਜੀ ਅਸੀਂ ਉਹਨੂੰ ਛੁਡਾਉਣਾ ਇਸ ਕਰਕੇ ਉਹ ਖੜਾ ਕੀਤਾ ਹੈ। ਮੈਂ ਸੇਖੋਂ ਸਾਹਿਬ ਸ਼ਾਇਦ ਨਾਲ ਸੀ ਜਦੋਂ ਭਾਈ ਰਾਜੋਆਣਾ ਦੀ ਧਰਮ ਪਤਨੀ ਆਪਣੀ ਭੈਣ ਨੂੰ ਖੜਾ ਕੀਤਾ ਸੀ ਅਸੀਂ, ਭਾਈ ਰਾਜੋਆਣਾ ਭੈਣ ਨੂੰ। ਮੈਂ ਸਿਮਰਨਜੀਤ ਸਿੰਘ ਮਾਨ ਕੋਲੇ ਆਪ ਚੱਲ ਕੇ ਗਿਆ ਤੇ ਸਾਰੇ ਆ ਜਿਹੜੇ ਖੜੇ ਇਹਨਾਂ ਨਾਲ ਕਰਕੇ ਹੱਥ ਜੋੜ ਕੇ ਕਿ ਇਕੱਠੇ ਹੋ ਕੇ ਆਪਾਂ ਇਹਨੂੰ ਖੜਾ ਕਰ ਲਿਆ। ਕਹਿੰਦੇ ਨਹੀਂ, ਅਸੀਂ ਨਹੀਂ ਖੜਾ ਕਰਨਾ, ਅਸੀਂ ਆਪ ਅਲੱਗ ਲੜਨਾ ਹੈ। ਤੇ ਹੁਣ ਚੇਤਾ ਕਿਵੇਂ ਆ ਗਿਆ ਪੰਥ ਦਾ? ਇੱਥੇ ਵੀ ਇਹਨਾਂ ਦੇ ਬਿਆਨ ਦੇਖੋ, ਤੁਹਾਡੇ ਖਿਲਾਫ ਹੀ ਹੈ। ਜਿਹੜੀ ਇੱਕ ਹੋਰ ਗੱਲ ਹੈ, NSA ਇੱਕ ਸਾਲ ਹੀ ਹੋਇਆ ਆ, 9.5 ਸਾਲ NSA ਚ ਰਹਿ ਕੇ ਆਇਆ ਵਿਰਸਾ। ਵੱਡੇ ਬਾਦਲ ਸਾਹਿਬ 16 ਸਾਲ NSA ਚ ਰਹੇ। ਮੇਰੀ ਮਾਤਾ ਜੀ ਨੇ ਤੇ ਮੈਂ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਡੇ ਬਾਪੂ ਨੂੰ ਛੱਡੋ। ਆ ਸੇਖੋਂ ਸਾਹਿਬ ਨੂੰ ਤੁਹਾਨੂੰ ਵੀ NSA ਰੱਖਿਆ ਹੋਣਾ। ਸੇਖੋਂ ਸਾਹਿਬ ਇੱਥੇ ਬੈਠੇ ਹੋਣੇ ਆ, ਬਹੁਤ ਲੀਡਰਸ਼ਿਪ ਤੁਹਾਡੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੂੰ NSA ਰੱਖਿਆ। ਕਿਸੇ ਨੂੰ ਵੱਡੇ ਬਾਦਲ ਸਾਹਿਬ ਨੂੰ ਤਾਮਿਲਨਾਡੂ ਜੇਲ੍ਹ ਚ, ਮਣੀਪੁਰ ਦੀ ਜੇਲ੍ਹ ਚ 8-8 ਮਹੀਨੇ ਸਾਨੂੰ ਮਿਲਣ ਨਹੀਂ ਦਿੰਦੇ, ਗੱਲ ਨਹੀਂ ਕਰ ਸਕਦੇ ਸੀ। ਅਸੀਂ ਤਾਂ ਨਹੀਂ ਕਿਹਾ ਤਰਲੇ ਮਾਰੇ ਕਿ ਛੱਡੋ। ਮੇਰੀ ਭੈਣ ਦਾ ਵਿਆਹ ਸੀ, ਉਹ ਅਫਸਰ ਕਹਿੰਦੇ ਤੁਸੀਂ ਲਿਖ ਕੇ ਦੇ ਦਿਓ ਕਿ ਤੁਹਾਨੂੰ ਪਰੋਲ ਦੇ ਦਿੰਦੇ ਆ। ਬਾਦਲ ਸਾਹਿਬ ਕਹਿੰਦੇ ਮੈਂ ਨਹੀਂ ਲਿਖ ਕੇ ਦਿੰਦਾ, ਭਾਵੇਂ ਤੁਹਾਨੂੰ 20 ਸਾਲ ਰੱਖ ਲਓ ਜੇਲ੍ਹ 'ਚ। ਉਹ ਕਹਿੰਦਾ ਮੇਰੀ ਭੈਣ ਦਾ ਵਿਆਹ ਸੰਗਤ ਕਰੂਗੀ, ਮੈਂ ਨਹੀਂ ਜੇਲ੍ਹ ਤੋਂ ਨਿਕਲਦਾ। ਲੀਡਰਸ਼ਿਪ ਆ ਹੁੰਦੀ ਹੈ। ਹੁਣ ਆਪਾਂ ਲੀਡਰ ਬਣਾਉਣਾ ਹੈ। ਇੱਥੇ ਤਾਂ ਪਹਿਲੇ ਨਾਰੇ ਲੱਗਦੇ ਸੀ ਖਾਲਿਸਤਾਨ ਦੇ, ਜਦੋਂ ਪੁਲਿਸ ਆਈ ਕੱਪੜੇ ਭੇਸ ਬਦਲ ਕੇ, ਜਨਾਨੀ ਦੇ ਕੱਪੜੇ ਬਦਲ ਕਿਹਦੇ ਪਾ ਪੂ ਕੇ ਗਾਇਬ। ਤੇ ਵਿਚਾਰੇ ਜਿਹੜੇ ਨਾਲ ਆਏ ਸੀ ਸੋਚਦੇ ਸੀ ਕਿ ਅੱਗੇ ਹੋ ਕੇ ਲੜੂਗਾ, ਕਹਿੰਦਾ ਸੀ ਮੈਂ ਅੱਗੇ ਹੋ ਕੇ ਲੜੂੰਗਾ, ਤੇ ਕਿੱਧਰ ਗਏ? ਆ ਸੇਖੋਂ ਸਾਹਿਬ ਬੈਠੇ, ਲੀਡਰ ਬੈਠੇ ਆ। ਜਦੋਂ ਸਾਡੇ ਤੇ NSA ਕਹਿੰਦੇ ਲਾਉਣੀ ਹੈ, ਆ ਥਾਣੇ ਤੇ ਸਿੱਧਾ ਜਾਂਦੇ ਸੀ ਕੋਲੇ ਲਾਓ ਸਾਡੇ ਤੇ। ਉਦੋਂ ਕਿਸੇ ਵਰਕਰ ਨੂੰ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ, 5 ਸਾਲ ਰੱਖਣਗੇ, 7 ਸਾਲ ਰੱਖਣਗੇ, ਭਾਵੇਂ ਪੂਰੀ ਜ਼ਿੰਦਗੀ ਰੱਖ ਲੈਣ। ਇਹ ਜੇ ਕਾਨੂੰਨ ਸੀ, ਇਹਦੇ ਨਾਲੋਂ ਜ਼ਿਆਦਾ ਖਤਰਨਾਕ ਕਾਨੂੰਨ ਸੀ, ਉਦੋਂ ਪੁੱਛਦਾ ਨਹੀਂ ਹੁੰਦਾ ਸੀ।
ਮੈਨੂੰ ਯਾਦ ਹੈ ਆ ਬੰਸੀ ਲਾਲ ਨੇ ਵੱਡੇ ਬਾਦਲ ਸਾਹਿਬ ਦੇ ਕੇਸ ਕੀਤਾ। ਸਾਨੀ ਜ਼ਮੀਨ ਪੁਰਾਣੀ ਨਾਨੀਆਂ ਦੇ ਸਾਡੇ ਪੁਰਾਣੀ ਜ਼ਮੀਨ ਸੀ ਦਿੱਲੀ ਦੇ ਹਰਿਆਣੇ 'ਚ, ਰਾਤੋਂ ਰਾਤ ਉਹਨਾਂ ਨੇ ਸਾਡੀ ਕਣਕ ਵਾਹਤੀ, ਟਰੈਕਟਰ ਸਾੜਤੇ, ਸਾਡੇ ਬੰਦਿਆਂ ਨੂੰ ਅੰਦਰ ਰੱਖਿਆ, 6 ਮਹੀਨੇ ਜ਼ਮਾਨਤ ਡਰਾਈਵਰਾਂ ਦੀ ਨਹੀਂ ਹੋਣ ਦਿੱਤੀ। ਅਸੀਂ ਤਾਂ ਨਹੀਂ ਚੀਕੇ। ਕੌਮ ਦੀ ਅਗਵਾਈ ਕਰਨ ਵਾਲੇ ਪਛਾਣੋ ਕੌਣ ਕਰ ਸਕਦੇ ਐ। ਆ ਨਹੀਂ ਕਿ ਜਦੋਂ ਤੁਹਾਡੇ ਬੰਦੇ ਥਾਣੇ 'ਚ ਫੜੇ ਜਾਣ ਤੇ ਤੁਸੀਂ ਗੁਰੂ ਮਹਾਰਾਜ ਦੀ ਸਵਾਰੀ ਪ੍ਰਕਾਸ਼ ਕਰਕੇ ਉਹ ਥਾਣੇ 'ਚ ਲੈ ਜਾਓ ਗੁਰੂ ਮਹਾਰਾਜ ਨੂੰ। ਆਪਾਂ ਗੁਰੂ ਮਹਾਰਾਜ ਦੀ ਰੱਖਿਆ ਆਪਾਂ ਕਰਾਂਗੇ ਕਿ ਉਹਨਾਂ ਨੂੰ ਢਾਲ ਬਣਾਵਾਂਗੇ? ਯਾਰ ਸੋਚਣ ਦੀ ਲੋੜ ਹੈ ਕਿ ਹੋ ਕੀ ਰਿਹਾ ਆਪਣੀ ਕੌਮ ਨੂੰ, ਕਿਉਂ ਆਪਾਂ ਕਮਜ਼ੋਰ ਹੋ ਰਹੇ ਹਾਂ। ਆ ਕਮਜ਼ੋਰ ਕਰਨ ਦੀ ਸਾਜ਼ਿਸ਼ ਆ ਸੈਂਟਰ ਦੀਆਂ ਏਜੰਸੀਆਂ ਕਰ ਰਹੀਆਂ, ਆ ਸਾਜ਼ਿਸ਼ ਆ ਦਿੱਲੀ ਵਾਲੀ ਪਾਰਟੀਆਂ ਕਰ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਤੁਸੀਂ ਆਪਾਂ ਇਹ ਜੀ ਬਹਾਦਰ ਕੌਮ ਹੈ ਤੇ ਕੌਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਇੱਕ ਨਕਲੀ ਕੌਮ ਖੜੀ ਕੀਤੀ ਹੈ। ਹੁਣ ਦਾਦੂਵਾਲ ਤੁਸੀਂ ਸਾਰੇ ਜਾਣਦੇ ਹੋ, 10 ਦਿਨ ਪਹਿਲੇ ਦਾਦੂਵਾਲ ਦਾ ਬਿਆਨ ਆਇਆ ਕਿ bjp ਨੂੰ ਵੋਟਾਂ ਪਾਓ ਹਰਿਆਣੇ 'ਚ ਤੇ ਪੰਜਾਬ ਆਪਣੇ ਹਰਿਆਣੇ 'ਚ bjp ਨੂੰ ਵੋਟਾਂ ਪਾਓ, ਤੇ ਕੱਲ ਉਹਦਾ ਬਿਆਨ ਆਇਆ ਕਿ ਇੱਥੇ ਖਡੂਰ ਸਾਹਿਬ 'ਚ ਅੰਮ੍ਰਿਤਪਾਲ ਨੂੰ ਪਾਓ, ਹੈਂ ਜਿਤਾਓ ਦਾਦੂਵਾਲ। ਆ ਸਾਰੇ ਏਜੰਸੀਆਂ ਦੇ ਬੰਦੇ ਆ। ਹੁਣ ਨੁਕਸਾਨ ਕੀ ਹੋ ਗਿਆ ਜਦੋਂ ਦਾ ਤੁਸੀਂ akalidal ਕਮਜ਼ੋਰ ਕੀਤਾ ਹੈ? ਇਹਨਾਂ ਨੇ ਦੇਖਿਆ ਕੌਮ ਦੀ ਤਾਕਤ ਗੁਰੂ ਘਰ ਹੈ। ਆਰਐਸਐਸ ਨੇ ਨਾਲ ਦੇ ਨਾਲ ਤਖਤ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਕਮੇਟੀ ਤੋਂ ਭੰਗ ਕਰਕੇ ਆਪਣੇ ਬੰਦੇ ਵਾੜਤੇ ਆ ਕੰਟਰੋਲ ਕਰਨ ਵਾਸਤੇ, ਤੁਹਾਡੀ ਕਮਜ਼ੋਰੀ ਕਰਕੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰਐਸਐਸ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਟੇਟਮੈਂਟ ਦੇ ਰਿਹਾ ਕਿ ਦਿੱਲੀ ਜਿਤਾਓ, bjp ਨੂੰ ਜਿਤਾਓ। ਤਖਤ ਪਟਨਾ ਸਾਹਿਬ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਬਣਾਤੀ, ਉੱਥੇ ਆਪਣਾ ਦਾਦੂਵਾਲ ਬਿਠਾਤਾ। ਇਹ ਜੇ ਤਾਂ ਕੌਮ ਦੇ ਗੱਦਾਰ ਹੈ। ਮੈਂ ਕਿਤੇ ਕਿਤੇ ਹੈਰਾਨ ਹੁੰਦਾ, ਦੋ ਦੋ ਗਨਮੈਨਾਂ ਪਿੱਛੇ ਆਪਣੇ ਬੰਦੇ ਸਰੋਪੇ ਪਾ ਜਾਂਦੇ ਆ, ਦੋ ਦੋ ਗਨਮੈਨਾਂ ਪਿੱਛੇ। ਆ ਨੁਕਸਾਨ ਹੋਇਆ ਆਪਣੀ ਕੌਮ ਨੂੰ, ਆਪਣੀ ਪਾਰਟੀ ਨੂੰ ਕਮਜ਼ੋਰ ਕਰਨ ਦਾ।
ਤੇ ਹੁਣ ਵੀ ਨਾ ਜਾਗੋਗੇ, ਫਿਰ ਕਦੋਂ ਜਾਗੋਗੇ? ਆ ਲੜਾਈ ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਜਥੇਬੰਦੀ ਸ਼੍ਰੋਮਣੀ akalidal ਹੈ, ਕਿਸਾਨਾਂ ਦੀ ਜਥੇਬੰਦੀ akalidal ਹੈ, ਗਰੀਬ ਦੀ ਜਥੇਬੰਦੀ akalidal ਹੈ, ਪੰਜਾਬੀਆਂ ਦੀ ਜਥੇਬੰਦੀ akalidal ਹੈ। ਦੂਜੇ ਪਾਸੇ ਸਾਰੇ ਦਿੱਲੀ ਦੀ ਪਾਰਟੀਆਂ ਤੇ ਉਹਨਾਂ ਦੇ ਏਜੰਟ ਹੈ। ਨਿਸ਼ਾਨਾ ਸਾਰਿਆਂ ਦਾ ਤੁਹਾਡੀ ਮਾਂ ਪਾਰਟੀ ਹੈ। ਤੁਸੀਂ ਵੀ ਜਾਣਦੇ ਹੋ, ਅੱਜ ਇੱਥੇ ਕਿਸਾਨ ਬੈਠੇ ਹੈ। ਤੁਸੀਂ ਕਿਤੇ ਯਾਦ ਕੀਤਾ ਹੈ, ਸੋਚਿਆ ਹੈ ਕਿ akalidal ਨੇ ਕੀ ਕੀ ਕੀਤਾ ਆਪਣੇ ਵਾਸਤੇ? ਜਿਹੜੇ ਟਿਊਬਵੈੱਲ ਆ ਤੁਹਾਡੇ ਖੇਤੀ ਹੁੰਦੀ ਹੈ, ਉਹ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ akalidal ਹੈ। 15 ਲੱਖ ਤੋਂ 13.5 ਲੱਖ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ ਹੈ। ਉਹ ਟਿਊਬਵੈੱਲਾਂ ਵਿੱਚ ਬੇਮੁਫਤ ਬਿਜਲੀ ਪਾਉਣ ਵਾਲਾ akalidal ਹੈ, ਨਹਿਰਾਂ ਕੱਢਣ ਵਾਲਾ akalidal ਹੈ, ਕੱਸੀਆਂ ਬਣਾਉਣ ਵਾਲਾ akalidal ਹੈ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ ਭੇਜਣ ਵਾਲਾ akalidal ਹੈ, ਆ ਦਾਣਾ ਮੰਡੀਆਂ ਬਣਾਉਣ ਵਾਲਾ akalidal ਹੈ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ congress ਦੀ, ਇੱਕ ਨਿਸ਼ਾਨੀ। ਆਹ ਟਰੈਕਟਰਾਂ ਤੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ, ਟੈਕਸ ਮਾਫ ਕਰਨ ਵਾਲਾ akalidal ਹੈ। ਇੱਥੇ ਗਰੀਬ ਭਰਾ ਬੈਠੇ ਹੈ, ਆਟਾ ਦਾਲ ਦੇਣ ਵਾਲਾ akalidal ਹੈ, ਸ਼ਗਨ ਦੇਣ ਵਾਲਾ akalidal ਹੈ, ਪੈਨਸ਼ਨ ਦੇਣ ਵਾਲਾ akalidal ਹੈ, ਐਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ akalidal ਹੈ। ਐਸੀ ਸਕਾਲਰਸ਼ਿਪ 6 ਲੱਖ ਬੱਚਿਆਂ ਨੂੰ ਦਿੰਦੇ ਸੀ, 200 ਯੂਨਿਟ ਬਿਜਲੀ ਦੇ ਮਾਫ ਕਰਦੇ। ਤੁਸੀਂ ਦੇਖੋ ਕੀ ਕੀ ਗੱਲਾਂ ਸੀ, ਪਰ ਸਾਰੇ ਭੁੱਲ ਜਾਂਦੇ ਆ। ਤੇ ਜਦੋਂ congress ਦਾ ਆ ਜਾਂਦਾ, ਆਹ 10 ਸਾਲ ਦੇਖ ਲਿਆ ਸਭ, ਜਿਹੜੀਆਂ ਚੀਜ਼ਾਂ ਦਿੱਤੀਆਂ ਸਾਰੀਆਂ ਹੀ ਬੰਦ ਕਰਤੀਆਂ। ਨਾ ਆਟਾ ਦਾਲ ਮਿਲਦਾ, ਨਾ ਸ਼ਗਨ ਮਿਲਦੇ, ਨਾ ਪੈਨਸ਼ਨਾਂ ਕੱਟਤੀਆਂ, ਜਿੰਨੇ ਕੱਟੀ ਜਾਂਦੇ ਆ। ਹਲੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣ ਵਾਲਾ, ਤੁਹਾਡੇ ਕੋਲੇ ਕਿੰਨਿਆਂ ਕੋਲੇ ਘਰੇ ਜਨਰੇਟਰ ਹੈਗੇ? ਹੱਥ ਖੜੇ ਕਰੋ। ਮੈਂ ਦੋ ਚਾਰ ਜਿੰਨਾ ਮਤਲਬ ਪੰਜ ਬੰਦੇ ਨੇ ਹੱਥ ਖੜੇ ਕੀਤੇ ਆ। ਜਥੇਦਾਰ ਜੀ ਤਿਆਰੀ ਕਰ ਲਓ, 2 ਤਰੀਕ ਨੂੰ ਬਿਜਲੀ ਦੇ ਕੱਟ 10-10 ਘੰਟੇ ਲੱਗਣੇ ਆ, ਚੇਅਰਮੈਨ ਨੇ ਮੈਨੂੰ ਦੱਸਿਆ ਹੈ। ਕਿਉਂਕਿ ਬਿਜਲੀ ਇਹਨਾਂ ਦੀ ਖਤਮ ਹੋ ਗਈ, ਕਿਉਂਕਿ ਇਹਨਾਂ ਨੇ ਨਵਾਂ ਯੂਨਿਟ ਬਣਾਇਆ ਨਹੀਂ। ਹੁਣ ਤਾਂ ਇਲੈਕਸ਼ਨ ਕਰਕੇ ਇੰਤਜ਼ਾਮ ਕਰੀ ਬੈਠੇ ਖਰੀਦ ਖਰੂਦ ਕੇ। 2 ਤਰੀਕ ਦੇ ਬਾਅਦ ਇੱਕ ਤਾਂ ਜਨਰੇਟਰ ਦਾ ਖਰੀਦਣ ਦਾ ਬਿਆਨਾ ਦਿਓ ਅੱਜ ਜਾਣ ਤੋਂ ਪਹਿਲੇ, ਜਾਂ ਇਨਵਰਟਰ ਲੈ ਲਓ। ਇੱਕ ਮੱਛਰ ਮਾਰਨ ਵਾਲੀ ਦਵਾਈ ਨਾਲ ਘਰੇ ਰੱਖਿਓ ਜ਼ਰੂਰ, ਕੋਈ ਦੰਦੀਆਂ ਵੱਢਣਗੇ ਬੜੇ। ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਹੁਣ ਦੂਜੀ ਇੱਕ ਤੁਹਾਡਾ ਮਾਮਲਾ, ਤੁਹਾਡੀ ਨਹਿਰੀ ਮਾਮਲਾ ਲੱਗਣ ਲੱਗਿਆ। ਹਲੇ ਤਾਂ ਤੁਸੀਂ ਦੇਖੋ ਕਿਵੇਂ ਕੀ ਕੀ ਹੋਣ ਵਾਲਾ ਹੈ। ਇਹਨਾਂ ਦਾ ਕੋਈ ਦਰਦ ਨਹੀਂ ਤੁਹਾਡੇ ਪ੍ਰਤੀ।
ਮੈਨੂੰ ਤਾਂ ਉਹ ਦਿਨ ਯਾਦ ਹੈ ਬਾਦਲ ਸਾਹਿਬ ਦੀਆਂ ਸਰਕਾਰਾਂ, ਤੁਸੀਂ ਆਪਣੀ ਸਰਕਾਰ ਸਮਝਦੇ ਸੀ। ਕਿਸੇ ਨੂੰ ਕੋਈ ਤਕਲੀਫ ਹੁੰਦੀ ਮਿੰਟ 'ਚ ਇੱਕ ਆਪਣੇ ਜਥੇਦਾਰ ਨੂੰ ਫੜਦੇ, ਮਿੰਟ 'ਚ ਸੇਖੋਂ ਸਾਹਿਬ ਨੂੰ ਫੜਦੇ, ਮਿੰਟ 'ਚ ਮੈਨੂੰ, ਮਤਲਬ 2 ਘੰਟੇ 'ਚ ਮੁੱਖ ਮੰਤਰੀ ਦੇ ਦਰਵਾਜ਼ੇ ਵੱਜਦੇ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ। ਤੁਹਾਡਾ ਰਾਜ ਸੀ। ਮੁੱਖ ਮੰਤਰੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਅਸਲੀ ਮੁੱਖ ਮੰਤਰੀ ਦੋ ਹੈ। ਆ ਭਗਵੰਤ ਮਾਨ ਕੋਈ ਮੁੱਖ ਮੰਤਰੀ ਹੈ? ਮਲੰਗ ਜਿਹਾ ਪਤਾ ਨਹੀਂ ਕਿਵੇਂ ਬਣ ਗਿਆ। ਹਲੇ ਵੀ ਪੁਰਾਣੀਆਂ ਆਦਤਾਂ ਇਹਦੀਆਂ ਜਾਂਦੀਆਂ ਨਹੀਂ, ਪੁਰਾਣੀਆਂ ਆਦਤਾਂ। ਜਿਹੜਾ ਘਰ ਵਾਲਾ, ਜਿਹੜਾ ਬੰਦਾ, ਜਿਹੜਾ ਬਾਪ ਦੇ ਖਿਲਾਫ ਉਹਦੀ ਬੇਟੀ ਬੋਲਣ ਲੱਗ ਜੇ, ਇਹਦਾ ਮਤਲਬ ਹੈ ਐਡਾ ਗੰਦਾ ਬੰਦਾ ਨਹੀਂ ਹੋ ਸਕਦਾ ਜਿਹੜਾ ਬੇਟੀ ਆਪਣੇ ਬਾਪ ਦੇ ਖਿਲਾਫ। ਇੱਕੋ ਹੀ ਗਰੰਟੀ ਪੂਰੀ ਕੀਤੀ ਹੈ, ਸਾਰਿਆਂ ਨੇ ਵਿਆਹ ਕਰਾ ਲਏ ਆਪਣੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਲਾ ਹਾਂ। ਕੀ ਨੇ? ਹਾਂ, ਅੱਛਾ, ਹੋਰ ਯਾਰ ਕਰਤੂਤਾਂ ਦੇਖੋ। ਆਹ ਬਲਕਾਰ ਸਿੰਘ ਇਹਦੇ ਮਿਨਿਸਟਰ ਦੀ ਟੇਪ ਦੇਖੀ ਹੈ? ਕਿਹਨੇ ਦੇਖੀ? ਹੱਥ ਖੜ੍ਹਾ ਕਰਿਓ। ਉਹ ਇੰਨੇ ਨੇ ਦੇਖ ਲਈ। ਇਹ ਕਟਾਰੂ ਚੱਕ ਦੀ ਨਾ ਦੇਖਿਓ, ਉਹ ਖਤਰਨਾਕ ਹੈ ਜਿਆਦੀ। ਕਟਾਰੂ ਚੱਕ ਵਾਲੀ ਉੱਤੇ ਇਹਨਾਂ ਦਾ ਹੋਰ ਹੈ ਉੱਥੇ ਪਟਿਆਲੇ ਵਾਲਾ ਕਿਹੜਾ ਸੀ ਐਮਐਲਏ, ਇੱਕ ਉਹ ਹੈ। ਆ ਸਾਰੇ ਹੀ ਇਹੋ ਜਿਹੇ ਹੀ ਹੈ, ਕਰੈਕਟਰ ਸਾਰਿਆਂ ਦਾ ਇਹੋ ਜਿਹਾ ਹੀ ਹੈ। ਨਾਲੇ ਤੁਸੀਂ ਇੱਕ ਗੱਲ ਦੱਸੋ ਯਾਰ, ਸਰਕਾਰ ਤਾਂ akalidal ਦੀ ਸਰਕਾਰ ਹੀ ਸੀ। ਜਦੋਂ ਤੁਸੀਂ ਦੇਖੋ ਆ ਜੀਰੇ ਵਾਲੇ ਦੱਸੋ, ਤੁਸੀਂ ਅੱਜ ਬਠਿੰਡੇ ਜਾਂਦੇ ਹੋ ਪਤਾ ਲੱਗਦਾ, ਇੱਥੋਂ amritsar ਜਾਂਦੇ ਹੋ, ਇੱਥੇ ਕਿਤੇ ਮਰਜ਼ੀ ਜਾਂਦੇ ਹੋ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਉਣੀਆਂ, ਇੱਥੇ ਏਅਰਪੋਰਟ ਬਣਾਤੇ, ਤੁਹਾਡੇ ਸ਼ਹਿਰ 'ਚ ਜੀਰੇ 'ਚ ਜੋ ਡਿਵੈਲਪਮੈਂਟ ਹੋਈ ਹੈ akalidal ਦੀ ਸਰਕਾਰਾਂ 'ਚ ਹੋਈ ਹੈ।